ਦਰਸ਼ਕੋ, ਦੇਖ ਸਕਦੇ ਹੋ ਹੋਲੀ ਦਾ ਇਹ ਜਿਹੜਾ ਪਰਵ ਮਨਾਇਆ ਜਾ ਰਿਹਾ, ਜਿਹੜੇ ਪਾਰਸ਼ਦ ਆ ਵਿੱਕੀ ਦੱਤਾ ਜੀ, ਇਹ ਦੇਖ ਸਕਦੇ ਹੋ ਚੌਂਕ ਸ਼ਕਤੀ ਨਗਰ ਦੇ ਵਿੱਚ ਪਾਰਸ਼ਦ ਵਿੱਕੀ ਦੱਤਾ ਦੀ ਟੀਮ ਵੱਲੋਂ ਹੋਲੀ ਦਾ ਪਰਵ ਮਨਾਇਆ ਜਾ ਰਿਹਾ। ਆ ਦੇਖ ਸਕਦੇ ਹੋ ਚੌਂਕ ਸ਼ਕਤੀ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੋਲੀ ਦਾ ਇਸ ਤਿਉਹਾਰ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਪਾਰਸ਼ਦ ਵਿੱਕੀ ਦੱਤਾ ਉਹਨਾਂ ਦੀ ਟੀਮ ਵੱਲੋਂ ਰੰਗ ਬਰੰਗੇ ਜਿਹੜੇ ਰੰਗਾਂ ਦੇ ਨਾਲ ਜਿਹੜੀ ਹੋਲੀ ਖੇਡੀ ਜਾ ਰਹੀ ਆ। ਓਏ ਕਾਕੇ, ਉੱਧਰ ਕਰ।
ਭਾਜੀ, ਹੈਲੋ ਭਾਜੀ, ਬੰਦ ਕਰੋ ਢੋਲ। ਹਾਂਜੀ, ਕ- ਦੱਤਾ ਸਾਹਿਬ, ਭਾਈ ਨੂੰ ਭੇਜਣਾ। ਦੱਤਾ ਸਾਹਿਬ, ਆ ਭਾਜੀ ਦੱਤਾ ਸਾਹਿਬ, ਇਹ ਅੱਜ ਹੋਲੀ ਦਾ ਤਿਉਹਾਰ ਹੈ। ਇੱਕ ਮਿੰਟ ਭਾਜੀ। ਦੱਤਾ ਸਾਹਿਬ, ਅੱਜ ਹੋਲੀ ਦਾ ਤਿਉਹਾਰ ਹੈ, ਕੀ ਮੈਸੇਜ ਦੇਣਾ ਚਾਹੋਗੇ? ਥੋੜਾ ਉੱਚੀ ਬੋਲ ਕੇ।
ਹੋਲੀ ਜਿਹੜਾ ਸਾਡਾ ਰੰਗਾਂ ਦਾ ਤਿਉਹਾਰ ਹੈ ਤੇ ਅਸੀਂ ਸਾਰਿਆਂ ਨੂੰ ਹੋਲੀ ਦੀਆਂ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ, ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ। ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਹੋਲੀਆਂ ਦੇ ਰੰਗ ਜਿਹੜੇ ਖਿੜੇ ਰੰਗ ਨੇ, ਇਸ ਤਰ੍ਹਾਂ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਜ਼ਿੰਦਗੀ ਦੇ ਰੰਗ ਨੇ, ਉਹ ਵੀ ਇਸ ਤਰ੍ਹਾਂ ਖਿੜ ਕੇ ਆਣ। ਅੱਜ ਸਾਡਾ ਜਿਹੜਾ ਪੰਜਾਬ ਸੀ, ਉਹ ਫਿਰ ਤੋਂ ਮੁੜ ਤੋਂ ਰੰਗਲਾ ਪੰਜਾਬ ਬਣੇ। ਸਾਡੇ ਨੌਜਵਾਨ ਜਿਸ ਤਰ੍ਹਾਂ ਹੋਲੀ ਦੇ ਰੰਗ ਖਿੜਦੇ ਨੇ, ਉਸ ਤਰ੍ਹਾਂ ਸਾਡੇ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਖਿੜਨ। ਪਰਮਾਤਮਾ ਅੱਗੇ ਇੱਕੋ ਅਰਦਾਸ ਕਰਦੇ ਹਾਂ ਕਿ ਜਿਹੜੇ ਖੁਸ਼ੀਆਂ ਦੇ ਰੰਗ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਆਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦੂਜੀ ਹੋਲੀ ਆਏਗੀ, ਉਹਨੂੰ ਅਸੀਂ ਬਹੁਤ ਜ਼ਿਆਦਾ ਖੁਸ਼ੀਆਂ ਨਾਲ ਮਨਾ ਸਕੀਏ।
ਸਰ, ਅਹ, ਪਾਰਸ਼ਦ ਤੇ ਤੁਸੀਂ ਹੁਣ ਬਣੇ ਹੋ, ਪਰ ਤੁਹਾਡੀ ਸੁਸਾਇਟੀ ਯਾਰੋ ਹਰ ਕੋਈ ਵੀ ਫੈਸਟੀਵਲ ਹੋਵੇ ਤੇ ਨਾ ਧੂਮ-ਧਾਮ ਨਾਲ ਮਨਾਇਆ ਜਾਂਦਾ।
ਇਹ ਸਾਡੀ ਟੀਮ ਹੈ ਜੀ ਜੈ ਹੋ ਕਲੱਬ ਦੀ, ਸਾਰੀ ਜੈ ਹੋ ਕਲੱਬ ਟੀਮ ਹਰ ਤਿਉਹਾਰ ਧੂਮ-ਧਾਮ ਨਾਲ ਮਨਾਉਂਦੇ ਹਾਂ। ਅਸੀਂ ਖੁਸ਼ੀਆਂ ਵੰਡਦੇ ਹਾਂ ਤੇ ਖੁਸ਼ੀਆਂ ਮਨਾਉਂਦੇ ਹਾਂ, ਕਿਉਂਕਿ ਹਰ ਤਿਉਹਾਰ ਨੂੰ ਮਨਾਉਣਾ ਚਾਹੀਦਾ। ਅਸੀਂ ਆਪਣੇ ਤਿਉਹਾਰਾਂ ਤੋਂ ਪਰੇ ਹੋਈ ਹੋਈ ਜਾਂਦੇ ਹਾਂ। ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਪਰ ਸਾਨੂੰ ਆਪਣੇ ਜਿਹੜੇ ਦਿਨ ਤਿਉਹਾਰ ਨੇ, ਉਹਨਾਂ ਨਾਲ ਜੁੜ ਕੇ ਰਹਿਣਾ ਚਾਹੀਦਾ।
ਆ ਦੇਖ ਸਕਦੇ ਹੋ।